ਨਾ ਤਾਂ ਕੋਈ ਕਿਸੇ ਨੇ ਐਫ ਆਈ ਆਰ ਕੀਤੀ, ਨਾ ਕੋਈ ਉਹਦੀ ਇਨਵੈਸਟੀਗੇਸ਼ਨ ਕਿਸੇ ਨੇ ਕੀਤੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਇਹ ਅਨਨੋਟਿਸ ਚਲਾ ਜਾਏਗਾ। ਜੱਜ ਸਾਹਿਬਾਨ ਨੇ ਹੁਕਮ ਕੀਤਾ ਕਿ ਇੱਕ ਕਮੇਟੀ ਇਕੱਠੀ ਕਰਨ, ਕੰਸਟੀਚਿਊਟ ਕਰਨ ਦਾ ਹੁਕਮ ਦਿੱਤਾ। ਮੇਰੀ ਬੇਨਤੀ ਹੈ, ਜਿਹਨਾਂ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਉਹ ਸਾਰੇ ਜਿਹੜੇ ਉਹਨਾਂ ਕੋਲ ਕੋਈ ਵੀਡੀਓਜ਼ ਨੇ, ਜਿਹੜੇ ਸਬੂਤ ਨੇ, ਉਹ ਆਪਣੇ ਤਿਆਰ ਰੱਖਣ। ਜਦੋਂ ਇਹ ਕਮੇਟੀ ਬੁਲਾਵੇ, ਉਹਦੇ ਸਾਹਮਣੇ ਪੇਸ਼ ਹੋ ਕੇ ਆਪਣਾ ਕੇਸ ਠੀਕ ਢੰਗ ਨਾਲ ਰੱਖਣ। ਇਹ ਕਿਸੇ ਗਰੁੱਪ ਜਾਂ ਧੜੇ ਦੀ ਗੱਲ ਨਹੀਂ, ਇਹ ਸਮੁੱਚੀ ਕਿਸਾਨੀ ਦੀ ਗੱਲ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਾਰੇ ਆਪੋ ਆਪਣੇ ਸਬੂਤ ਸੰਭਾਲ ਕੇ ਰੱਖੋ ਤੇ ਜਦੋਂ ਇਹ ਕਮੇਟੀ ਕੰਮ ਸ਼ੁਰੂ ਕਰੇ, ਉਹਦੇ ਸਾਹਮਣੇ ਪੇਸ਼ ਕਰੋ।
ਹਰਿਆਣਾ ਸਰਕਾਰ ਦੇ ਤਸ਼ੱਦਦ ਦੇ ਸਬੂਤ ਤਿਆਰ ਰੱਖੋ, ਕਮੇਟੀ ਸਾਹਮਣੇ ਪੇਸ਼ ਕਰੋ ਤਾਂ ਜੋ ਕਿਸਾਨਾਂ ਨੂੰ ਇਨਸਾਫ ਮਿਲ ਸਕੇ। ਇਹ ਅਪੀਲ Balbir singh rajewal ਨੇ ਕੀਤੀ ਹੈ, ਜੋ ਕਿਸਾਨੀ ਅੰਦੋਲਨ ਪਾਰਟ ਦੋ ਦਾ ਹਿੱਸਾ ਤਾਂ ਨਹੀਂ ਨੇ, ਪਰ ਉਹਨਾਂ ਨੇ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ ਕਿ ਅੰਦੋਲਨ ਦੌਰਾਨ ਕਿਸਾਨਾਂ ਤੇ ਹਰਿਆਣੇ ਵਾਲੇ ਪਾਸਿਓਂ ਤਸ਼ੱਦਦ ਕੀਤਾ ਗਿਆ। ਹਾਈ ਕੋਰਟ ਨੇ ਕਿਹਾ ਕਿ ਸੇਵਾ ਮੁਕਤ ਜੱਜ ਦੀ ਅਗਵਾਈ ਦੇ ਵਿੱਚ ਕਮੇਟੀ ਬਣਾਈ ਜਾਏਗੀ। ਇਸ ਦੇ ਲਈ ਤਿੰਨ ਮੈਂਬਰੀ ਕਮੇਟੀ ਦਾ ਗਠਨ ਹੋਵੇਗਾ ਜੋ ਕਿਸਾਨਾਂ ਨਾਲ ਰਾਬਤਾ ਕਰੇਗੀ। ਇਸੇ ਲਈ ਰਾਜੇਵਾਲ ਕਹਿ ਰਹੇ ਨੇ ਕਿ ਧੜਿਆਂ ਤੋਂ ਉਤਾਂਹ ਉੱਠ ਕਿਸਾਨੀ ਲਈ ਸਬੂਤ ਤਿਆਰ ਰੱਖੋ।
ਇਹ ਜਿਹੜਾ ਇਸ ਵੇਲੇ ਮੋਰਚਾ ਚੱਲ ਰਿਹਾ Shambhu ਬਾਰਡਰ ਤੇ ਤੇ Khanauri ਬਾਰਡਰ ਉੱਤੇ, ਉਹਦੇ 'ਚ ਪਿਛਲੇ ਦਿਨੀ ਇੰਨਾ ਤਸ਼ੱਦਦ ਕਿਸਾਨਾਂ ਦੇ ਉੱਤੇ ਹਰਿਆਣਾ ਪੁਲਿਸ ਨੇ ਕੀਤਾ, Punjab ਦੇ ਇਲਾਕੇ ਦੇ ਅੰਦਰ ਆ ਕੇ ਕੀਤਾ। ਬਹੁਤ ਸਾਰੇ ਕੋਈ ਢਾਈ ਸੌ ਦੇ ਕਰੀਬ ਕਿਸਾਨ ਜਿਹੜੇ ਸੀ ਉਹ ਜ਼ਖਮੀ ਹੋਏ ਤੇ ਕੁਛ ਦੇ ਚਾਰ ਪੰਜ ਦੀਆਂ ਦੋਨੋਂ ਅੱਖਾਂ ਚਲੀਆਂ ਗਈਆਂ ਤੇ ਕਿਸੇ ਦੀ ਬਾਂਹ 'ਚ ਬਾਂਹ 'ਚ ਗੋਲੀ ਲੱਗੀ, ਕਿਸੇ ਦੇ ਕੁਛ ਲੱਗਿਆ। ਔਰ ਇਹ ਤੋਂ ਬਿਨਾਂ ਬਹੁਤ ਸਾਰੀ ਮਸ਼ੀਨਰੀ ਦੀ ਅੰਦਰ ਆ ਕੇ Punjab ਦੇ ਇਲਾਕੇ ਦੇ ਉਹਨਾਂ ਨੇ ਭੰਨ ਤੋੜ ਕੀਤੀ, ਟਰੈਕਟਰ ਭੰਨੇ, ਕਾਰਾਂ ਭੰਨੀਆਂ ਪੂਰੀ ਤਰ੍ਹਾਂ, ਉਹ ਕਿਸੇ ਦੇ ਵਿੱਚ ਰੇਤਾ ਪਾਇਆ, ਉਹਦੀ ਟੈਂਕੀ ਦੇ ਵਿੱਚ ਟਾਇਰ ਪਾੜੇ। ਇਹ ਉਹ ਇਸ ਇਸ਼ੂ ਦੇ ਉੱਤੇ ਕੁਝ ਨਾ ਤਾਂ ਕੋਈ ਕਿਸੇ ਨੇ ਐਫ ਆਈ ਆਰ ਕੀਤੀ, ਨਾ ਕੋਈ ਉਹਦੀ ਇਨਵੈਸਟੀਗੇਸ਼ਨ ਕਿਸੇ ਨੇ ਕੀਤੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਇਹ ਅਨਨੋਟਿਸ ਚਲਾ ਜਾਏਗਾ। ਮੈਂ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਰਸੋਂ ਰਿਟ ਪਟੀਸ਼ਨ ਦਾਇਰ ਕੀਤੀ ਸੀ। ਜੱਜ ਸਾਹਿਬਾਨ ਨੇ ਹੁਕਮ ਕੀਤਾ ਕਿ ਇੱਕ ਕਮੇਟੀ ਇਕੱਠੀ ਕਰਨ, ਕੰਸਟੀਚਿਊਟ ਕਰਨ ਦਾ ਹੁਕਮ ਦਿੱਤਾ, ਜਿਹਦੇ ਵਿੱਚ ਦੋ ਏ ਡੀ ਜੀ ਪੀ ਰੈਂਕ ਦੇ ਪੁਲਿਸ ਅਫਸਰ ਹਰਿਆਣੇ ਦੇ, ਦੋ A D G P rank rank ਦੇ ਪੁਲਿਸ ਅਫਸਰ Punjab ਦੇ ਹੋਣਗੇ ਤੇ ਉਹਨਾਂ ਨੂੰ ਮੋਨੀਟਰ ਕਰੇਗਾ ਕੋਈ ਰਿਟਾਇਰਡ ਹਾਈ ਕੋਰਟ ਦਾ ਜੱਜ। ਔਰ ਇਹ ਕਮੇਟੀ ਜਿਹੜੀ ਹੈ ਇੱਕ ਮਹੀਨੇ ਦੇ ਅੰਦਰ ਅੰਦਰ ਆਪਣੀ ਰਿਪੋਰਟ ਸਬਮਿਟ ਕਰੇਗੀ, ਸਾਰੀ ਐਵੀਡੈਂਸ ਇਕੱਠੀ ਕਰੇਗੀ, ਸਾਰਾ ਲੋਕਾਂ ਦੇ ਬਿਆਨ ਲਏਗੀ। ਤੋ ਮੇਰੀ ਬੇਨਤੀ ਹੈ, ਜਿਹਨਾਂ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਉਹ ਸਾਰੇ ਜਿਹੜੇ ਉਹਨਾਂ ਕੋਲ ਕੋਈ ਵੀਡੀਓਜ਼ ਨੇ, ਜਿਹੜੇ ਸਬੂਤ ਨੇ, ਉਹ ਆਪਣੇ ਤਿਆਰ ਰੱਖਣ। ਜਦੋਂ ਇਹ ਕਮੇਟੀ ਬੁਲਾਵੇ, ਉਹਦੇ ਸਾਹਮਣੇ ਪੇਸ਼ ਹੋ ਕੇ ਆਪਣਾ ਕੇਸ ਠੀਕ ਢੰਗ ਨਾਲ ਰੱਖਣ ਤਾਂ ਕਿ ਫਿਰ ਅਸੀਂ ਇਹਨੂੰ ਅੱਗੇ ਫੋਲੋ ਕਰ ਸਕੀਏ, ਸਾਰਿਆਂ ਨੂੰ ਮੁਆਵਜ਼ਾ ਵੀ ਮਿਲ ਸਕੇ ਜਿਨ੍ਹਾਂ ਨੇ ਜ਼ਿਆਦਤੀ ਕੀਤੀ ਹੈ। ਹਰਿਆਣਾ ਹਰਿਆਣਾ ਸਰਕਾਰ ਦੀ ਪੁਲਿਸ ਬਹੁਤ ਝੂਠ ਬੋਲਦੀ ਰਹੀ, ਕੋਰਟ 'ਚ ਵੀ ਬੜਾ ਕੁਝ ਝੂਠ ਬੋਲੀ, ਤੇ ਉਹ ਉਹ ਤੋਂ ਅਸੀਂ ਇਨਸਾਫ ਲੈ ਸਕੀਏ। ਔਰ ਇਹਦੇ ਲਈ ਮੇਰੀ ਬੇਨਤੀ ਹੈ, ਇਹ ਕਿਸੇ ਗਰੁੱਪ ਜਾਂ ਧੜੇ ਦੀ ਗੱਲ ਨਹੀਂ, ਇਹ ਸਮੁੱਚੀ ਕਿਸਾਨੀ ਦੀ ਗੱਲ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਾਰੇ ਆਪੋ ਆਪਣੇ ਸਬੂਤ ਸੰਭਾਲ ਕੇ ਰੱਖੋ ਤੇ ਜਦੋਂ ਇਹ ਕਮੇਟੀ ਕੰਮ ਸ਼ੁਰੂ ਕਰੇ, ਉਹਦੇ ਸਾਹਮਣੇ ਪੇਸ਼ ਕਰੋ।